ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਗੇ। ਮੰਨਿਆ ਮੇਰੇ ਵਿੱਚ ਬਹੁਤ ਕਮੀਆਂ ਤੇ ਹਮੇਸ਼ਾ ਇਨਸਾਨ 'ਚ ਹੀ ਕਮੀਆਂ ਹੁੰਦੀਆਂ, ਭਗਵਾਨ 'ਚ ਨਹੀਂ ਕਦੇ ਕਮੀਆਂ ਹੁੰਦੀਆਂ। ਤੇ ਮੈਂ ਜ਼ਿੰਦਗੀ ਦੇ ਵਿੱਚ ਨਾ ਜਿਹੜੀ ਗੱਲ ਬੰਦਿਆਂ ਦੀ ਹੈ ਬੰਦਿਆਂ ਤੱਕ ਰੱਖਦਾ ਤੇ ਪਰਿਵਾਰ ਤੱਕ ਨਹੀਂ ਰੱਖਦਾ। ਪਰ ਮੈਂ ਹੈਰਾਨ ਤੇ ਪਰੇਸ਼ਾਨ ਇਸ ਗੱਲੋਂ ਆ ਵੀ ਜਿਹੜੇ ਪੰਥ ਦੇ ਅਸੀਂ ਸੇਵਾਦਾਰ ਬਣ ਕੇ, ਕੂਕਰ ਬਣ ਕੇ ਲੰਮਾ ਸਮਾਂ ਕੂਕਦੇ ਰਹੇ, ਅੱਜ ਤੱਕ ਕੂਕੇ ਆ, ਉਹਦੇ ਵਿੱਚ ਜਲੀਲਤਾਈ ਦੀ ਹੱਦ ਹੋ ਚੁੱਕੀ ਆ, ਜਿਹਨੂੰ ਕਹਿੰਦੇ ਨਾ ਵੀ ਬੇਸ਼ਰਮੀ ਦੀ ਹੱਦ ਹੋ ਗਈ ਆ। ਚੰਗੇ ਭਲੇ ਬੰਦੇ ਮੇਰੇ ਸਾਲੇ ਪੇਚਾਂ ਦੇ ਵਿਊ ਲੈਣ ਵਾਸਤੇ ਆਪਣੇ ਪ੍ਰਾਹੁਣੇ ਦੀਆਂ video ਪਾ ਰਹੇ ਆ। ਔਰ ਉਹ ਸਮਾਂ ਜਿਹੜੇ ਸਮੇਂ ਨੂੰ ਮੈਂ ਭੁੱਲ ਚੁੱਕਾ ਵਾਂ, ਜਿਹੜਾ ਸਮਾਂ ਮੈਂ ਯਾਦ ਨਹੀਂ ਕਰਨਾ ਚਾਹੁੰਦਾ ਮੇਰੀ ਜ਼ਿੰਦਗੀ ਦਾ, ਜੋ ਕਿ ਪਲ ਬੀਤ ਚੁੱਕੇ ਆ, ਉਹ video ਸ਼ੇਅਰ ਕਰ ਰਹੇ ਆ instagram ਤੇ, ਪੇਚਾਂ ਦੇ ਉੱਤੇ। ਵੇਖੋ ਬਾਈ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਮੈਂ ਪਹਿਲਾਂ ਦੱਸਿਆ ਵੀ ਮੈਂ ਇਨਸਾਨ ਆ, ਕੋਈ ਭਗਵਾਨ ਨਹੀਂ ਹੈਗਾ, ਠੀਕ ਹੈ। ਤੇ ਊਣਤਾਈਆਂ ਹਮੇਸ਼ਾ ਬੰਦਿਆਂ 'ਚ ਹੁੰਦੀਆਂ ਵਾ, ਠੀਕ ਹੈ। ਤੇ ਜਿਹੜੇ ਬੰਦੇ ਪੇਚਾਂ ਵਾਲੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ, ਵੇਖੋ ਤੁਹਾਡਾ ਮੇਰੇ ਨਾਲ ਬਣਦਾ ਵਾ, ਤੁਸੀਂ ਮੈਨੂੰ ਟਰੋਲ ਕਰੋ, ਜੋ ਤੁਹਾਡਾ ਦਿਲ ਕਰਦਾ ਮਾੜਾ ਚੰਗਾ ਕਹੋ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਮੇਰੀ ਜ਼ਿੰਦਗੀ ਦੇ ਬੀਤ ਚੁੱਕੇ ਪਲ ਜਿਹੜੇ ਆ, ਠੀਕ ਆ, ਉਹਨੂੰ ਤੁਸੀਂ ਵਾਰ-ਵਾਰ ਜੇ ਤੁਸੀਂ ਲਿਆਓਗੇ ਦੁਨੀਆ ਦੇ ਸਾਹਮਣੇ ਜਾਂ ਲਿਖ ਕੇ ਬਹੁਤ ਵੱਡਾ ਤੁਸੀਂ ਸਾਬਤ ਕਰਦੇ ਆ, ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਨਾ ਮੈਂ ਦੱਬਾ ਕੱਲ, ਨਾ ਮੈਂ ਦੱਬਾ ਅੱਜ। ਤੁਸੀਂ ਭਾਵੇਂ ਨਿੱਕੀ ਛੱਡ ਜਾਓ, ਭਾਵੇਂ ਵੱਡੀ ਛੱਡ ਜਾਓ, ਮੈਂ ਲਾਸਟ 'ਚ ਇੱਕੋ ਗੱਲ ਕਹਿਣਾ ਚਾਹੁੰਦਾ, ਕਿਉਂਕਿ ਮੈਂ ਅਸਲ 'ਚ ਬੋਲਣਾ ਨਹੀਂ ਚਾਹੁੰਦਾ ਸੀ। ਮੈਂ ਇਮਾਨਦਾਰੀ ਦੀ ਗੱਲ, ਰਾਤ ਦਾ ਟਾਈਮ, ਮੈਂ ਆ ਰਿਹਾ ਸੀ, ਮੈਨੂੰ video ਭੇਜੀ ਕਿਸੇ ਨੇ, ਉਹ ਪੇਜ ਵਾਲਾ ਕੋਈ ਸਾਲਾ ਅੰਮ੍ਰਿਤਸਰ ਦਾ ਵਾ, ਕੀ ਨਾਂ ਸੀ ਉਹਦਾ?
ਟਰੋਲ ਅੰਮ੍ਰਿਤਸਰ।
ਟਰੋਲ ਅੰਮ੍ਰਿਤਸਰ। ਉਹਨੂੰ ਭੈਣ ਦੇ ਯਾਰ ਨੂੰ ਇਹ ਨਹੀਂ ਪਤਾ ਵੀ ਸਾਲਿਆ ਅਸੀਂ ਵੀ ਮਾਝੇ ਵਾਲੇ, ਤੂੰ ਵੀ ਮਾਝੇ ਵਾਲਾ, ਤੇ ਤੂੰ ਭੈਣ ਦਾ ਯਾਰ ਚੰਦ ਪੈਸਿਆਂ ਵਾਸਤੇ ਤੂੰ ਕਿਸੇ ਦੀ ਜ਼ਿੰਦਗੀ ਦੇ ਉਹ ਅਹਿਮ ਪਲ ਜਿਹੜੇ ਆ ਦੁਨੀਆ ਦੇ ਸਾਹਮਣੇ ਲਿਆ ਰਿਹਾ, ਜਿਨ੍ਹਾਂ ਨੂੰ ਉਹ ਬੰਦਾ ਭੁੱਲ ਚੁੱਕਾ, ਜਿਨ੍ਹਾਂ ਨੂੰ ਭੁੱਲਣ ਵਾਸਤੇ ਦਿਨ ਰਾਤ ਉਹ ਬੰਦਾ ਯਤਨ ਕਰਦਾ, ਤੁਸੀਂ ਜ਼ਿੰਦਗੀ ਦਾ ਉਹ ਵਾਰ-ਵਾਰ ਪੜਾਅ ਲਿਆ ਕੇ ਸਾਬਤ ਕਰਦੇ ਆ। ਉਹ ਭੈਣ ਦੇ ਯਾਰੋ, ਤੁਹਾਡੇ ਨਾਲੋਂ ਤੇ ਭਿਖਾਰੀ ਚੰਗੇ ਆ, ਤੁਹਾਡੇ ਨਾਲੋਂ ਤੇ ਵੇਸਵਾ ਚੰਗੀ ਆ ਜਿਹੜੀ ਆਪਣਾ ਆਪ ਤਨ ਵੇਚਦੀ ਆ। ਤੁਸੀਂ ਤੇ ਸਾਲਿਓ ਲੋਕਾਂ ਦੇ ਪਰਿਵਾਰਾਂ ਨੂੰ ਨਸ਼ਰ ਕਰਕੇ ਤੇ ਫੇਰ ਤੁਸੀਂ ਰੋਟੀ ਖਾਂਦੇ ਆ, ਲੱਖ ਦੀ ਲਾਹਨਤ ਤੁਹਾਡੇ। ਮੈਂ ਕਹਿੰਦਾ ਸਾਰੇ ਪੇਚਾਂ ਵਾਲਿਆਂ ਨੂੰ ਵੀ ਯਾਰ ਤੁਸੀਂ ਟਰੋਲ ਕਰੋ ਮੈਨੂੰ, ਮੈਂ ਕਿਹਾ ਵੀ ਮੈਂ ਕਿਸੇ ਤੇ ਕੋਈ ਇਤਰਾਜ਼ ਨਹੀਂ ਕੀਤਾ, ਠੀਕ ਆ। ਮੰਨ ਲਓ ਕੱਲੇ ਕੱਲੇ ਪੇਜ ਨੇ ਮੇਰੀ video ਪਾਈ ਉਹ ਨਿਆਣਿਆਂ ਵਾਲੀ ਵੀ ਇਹ ਤੇਰੇ ਦੋ ਨਿਆਣੇ ਆ, ਤੇ ਮੈਂ ਦੱਸ ਦਵਾਂ ਵੀ ਮੇਰੇ ਦੋ ਨਹੀਂ, ਮੇਰੇ ਪੰਜ ਨਿਆਣੇ ਸੀ, ਤਿੰਨ ਚੜ੍ਹਾਈ ਕਰ ਗਏ ਆ ਤੇ ਦੋ ਹੈਗੇ ਸੀ, ਹਨਾ। ਮਹਾਰਾਜ ਦੀ ਕਿਰਪਾ, ਚਲੋ ਮਹਾਰਾਜ ਉਹਨਾਂ ਨੂੰ ਲੰਮੀ ਉਮਰ ਬਖਸ਼ੇ। ਪਰ ਇੱਕ ਗੱਲ ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਦਾ ਇਹ ਲਾਈਨ 'ਚ ਨਹੀਂ ਮੈਂ ਪਾਉਂਦਾ, ਇਹ ਮੇਰੀ ਗਰੰਟੀ। ਜਿੰਨੀ ਜਲੀਲਤਾਈ ਇਸ ਪੰਥ ਦੇ ਵਿੱਚ ਆ ਨਾ ਸੇਵਾ ਕਰਕੇ ਮਿਲਦੀ, ਮੈਂ ਕਹਿੰਦਾ ਮੈਂ ਕਦੀ ਵਾਸਤੇ ਵੀ ਇਸ ਕੰਮ ਨੂੰ ਨਹੀਂ ਪਾਉਂਦਾ ਉਹਨਾਂ ਨੂੰ, ਕਿਉਂਕਿ ਜੋ ਹਾਲਾਤ ਮੈਂ ਆਹ ਵੇਖਦਾ ਪਿਆ ਨਾ, ਮੈਂ ਨਹੀਂ ਚਾਹੁੰਦਾ ਵੀ, ਮੈਂ ਤਾਂ ਸਾਰਾ ਢਾਡੀਆਂ ਰਾਗੀਆਂ ਨੂੰ ਵੀ ਕਹਿੰਦਾ, ਮੈਂ ਆਪਣੇ ਬੱਚਿਆਂ ਨੂੰ ਨਾ ਇਹ ਕੰਮ 'ਚ ਪਾਇਓ। ਜਿਹੜਾ ਮੇਰੇ ਸਾਲੇ ਨੂੰ ਘਰ ਕੁੱਤੇ ਨਹੀਂ ਪੁੱਛਦੇ ਹੋ, ਉਹ ਵੀ ਭੈਣ ਦਾ ਯਾਰ ਸਾਨੂੰ ਟਰੋਲ ਕਰਦਾ ਹਨਾ। ਉਹ ਯਾਰ ਭੈਣ ਚ ਸਾਨੂੰ ਤਾਂ ਕਰੋ ਸਾਲਿਓ, ਜਿਹੜੇ ਜ਼ਿੰਦਗੀ ਦੇ ਪਲ ਬੀਤ ਚੁੱਕੇ ਆ, ਤੁਸੀਂ ਪ੍ਰਾਹੁਣੇ ਨੂੰ ਉਹ ਵੀ ਯਾਦ ਕਰਾਉਣ ਡੇ ਵਾਰ-ਵਾਰ। ਕੀ ਤੁਸੀਂ ਕੀ ਸਾਬਤ ਕਰਨ ਡਏ ਹੈ? ਇਹ ਲੋਕਾਂ ਨੂੰ ਕਹਿੰਦਾ ਪੰਜ ਨਿਆਣੇ ਤੇ ਆਪ ਦੇ ਕੋਲ ਇਹ ਇੱਕ ਤੇ ਦੋ ਆ ਹਨਾ। ਉਹ ਸਾਲਿਓ ਭੈਣਾਂ ਛੱਡ ਜਾਓ ਆਪਣੀਆਂ, ਮੈਂ ਭਰ ਦੂੰਗਾ, ਫੇਰ ਲੈ ਜਿਓ। ਹਜੇ ਮੈਂ ਮੁੱਕਿਆ ਨਹੀਂ ਭੈਣ ਚੋ, ਜੇ ਮਹਾਰਾਜ ਦੀ ਕਿਰਪਾ ਕਾਇਮ ਆ, ਪੂਰਾ ਚੜ੍ਹਦੀ ਕਲਾ ਵਾ, ਠੀਕ ਆ। ਨਾ ਮੈਂ ਦੱਬਾਂ ਅੱਜ, ਨਾ ਮੈਂ ਦੱਬਾਂ ਕੱਲ, ਠੀਕ ਆ। ਮੈਂ ਇੱਕ ਗੱਲ ਦੱਸਦਾ ਵੀ ਜੇ ਤੁਸੀਂ ਸੋਚਦੇ ਆ ਵੀ ਮੈਂ ਦੱਬ ਜੂੰਗਾ, ਉਹ ਤੇ ਭੁੱਲ ਹੀ ਜਾਓ, ਠੀਕ ਆ। ਕਿਸੇ ਦੀ ਜ਼ਿੰਦਗੀ ਨੂੰ ਤੁਸੀਂ ਜੋ ਮਰਜ਼ੀ ਨਸ਼ਰ ਕਰੀ ਜਾਓ, ਠੀਕ ਆ, ਜੋ ਮਰਜ਼ੀ ਲਿਖੀ ਜਾਓ, ਉਹ ਤੁਹਾਡੀ ਇੱਛਾ ਵਾ, ਕਿਉਂਕਿ ਤੁਹਾਨੂੰ ਪਤਾ ਵੀ ਇੱਕੋ ਹੀ ਬੰਦਾ ਮਾਝੇ 'ਚ ਆ ਜਿਹੜਾ ਤੁਹਾਡੀ ਖਿਲਾਰ ਸਕਦਾ। ਇਹ ਕਰਕੇ ਮੇਰਾ ਮੂੰਹ ਗੰਦਾ ਆ, ਮੈਂ ਸਾਰਿਆਂ ਭੈਣ ਭਰਾਵਾਂ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ। ਪਰ ਜਦੋਂ ਹੱਦੋਂ ਵੱਧ ਕੋਈ ਬੰਦਾ ਹਰਾਸਮੈਂਟ ਕਰ ਦਿੰਦਾ ਨਾ, ਉਦੋਂ ਇਹ ਚੀਜ਼ਾਂ ਨਹੀਂ ਯਾਦ ਰਹਿੰਦੀਆਂ ਵੀ ਅਸੀਂ ਬਾਣੇ 'ਚ ਆ, ਉਦੋਂ ਇਹ ਚੀਜ਼ਾਂ ਨਹੀਂ ਯਾਦ ਰਹਿੰਦੀਆਂ ਵੀ ਅਸੀਂ ਕੀ ਕਰਦੇ ਪਏ ਆ। ਇਹ ਰੋਮੀ ਬਾਈ ਜਾਣ ਜਾਣ ਕੇ ਭੈਣ ਛੱਡ ਕੇ ਜਾਂਦੇ, ਮੈਨੂੰ ਕਹਿੰਦੇ ਤੂੰ ਦੋ ਬਣਾਏ ਆ, ਪੰਜ ਬਣਾ। ਮੈਂ ਕਹਿੰਦਾ ਜਿਹੜੇ ਪੇਚਾਂ ਵਾਲਿਆਂ ਨੇ video ਪਾਈ, ਮੈਂ ਕਹਿੰਦਾ ਸਾਰਿਆਂ ਦੀ ਭੈਣ ਦੀ ਲੱਕੜ ਛੱਡ ਜਾਣ, ਮੈਂ ਭਰ ਦੂੰਗਾ ਪੂਰੀਆਂ। ਜੇ ਨਾ ਖਿਲਾਰ ਸਕਿਆ ਭੈਣ ਚੋ ਮੇਰਾ ਗਲ ਵੱਢ ਦਿਓ, ਜਾਓ ਭੈਣ ਚੋਦੋ। ਤੁਸੀਂ ਸਾਲਿਓ video ਪਾ ਪਾ ਕੇ ਕੀ ਸਾਬਤ ਕਰਨ ਡਏ? ਤੁਹਾਡੀ ਮਾਂ ਸਾਲੇ ਜ਼ਿੰਦਗੀ 'ਚ ਨਹੀਂ ਹੈਗੀ, ਤੁਸੀਂ ਭੈਣ ਚਦਾਉਣ ਡਏ। ਉਹ ਉਹ video ਕੱਢ ਕੱਢ ਕੇ ਪਾ ਪਾ ਕੇ ਸ਼ੇਅਰ ਕਰਨ ਡਏ, ਕੁੜੀ ਤੁਹਾਡੀ ਦੀ ਲੱਕੜ ਦਿੱਤਾ ਨਹੀਂ ਤੇ ਉਹ ਕੁੜੀ ਆਵੇ, ਕੋਈ ਸ਼ਰਮ ਨੂੰ ਹੱਥ ਮਾਰੋ ਯਾਰ, ਚਾਰ ਪੈਸਿਆਂ ਵਾਸਤੇ ਸਾਲਿਓ। ਹੁਣ ਮੈਂ ਤੁਹਾਨੂੰ ਕਹਿਣਾ ਕਿ ਪਿੱਛਾ ਕਟਾਉਣ ਡਿਆ ਪਿਓ, ਕੁੜੀ ਆਵੇ, ਉਹ ਤੇਲ ਲੈ ਲਓ, ਬੋਰੀ ਲੈ ਲਓ, ਉਹਦੇ ਨਾਲ ਤੁਹਾਡੀ ਕਮਾਈ ਪੂਰੀ ਹੋਣੀ ਆ, ਉਦਾਂ ਤੁਹਾਡਾ ਕੱਖ ਨਹੀਂ ਹੋਣਾ, ਠੀਕ ਆ। ਮੈਂ ਇੱਕ ਗੱਲ ਦੱਸੀ ਆ, ਭਾਵੇਂ ਮੇਰੇ ਇਲਾਕੇ ਦਾ ਹੋਵੇ, ਭਾਵੇਂ ਪਿੰਡ ਦਾ ਹੋਵੇ, ਭਾਵੇਂ ਪਿੰਡ ਤੋਂ ਬਾਹਰ ਦਾ ਹੋਵੇ, ਜਿਹੜਾ ਮੇਰਾ ਸੱਜਰਾ ਸਾਲਾ ਬਣ ਡਿਆ ਨਾ, ਮੈਨੂੰ ਜੇ ਡਿੱਕੇ ਆ ਗਿਆ ਤੇ ਮੈਂ ਦੱਸਤੀ ਗੱਲ, ਮੈਂ ਬਾਂਹ ਪਾ ਦੇਣੀ ਜੇ। ਫੇਰ ਨਾ ਆਖਿਓ ਮੈਨੂੰ ਮਹੀਨਾ ਰਹਿਣਾ ਪੈ ਜੇ ਅੰਦਰ, ਮੈਨੂੰ ਰਹਿਣਾ ਪੈ ਜੇ ਦੋ ਮਹੀਨੇ। ਪਰ ਜਿਹੜਾ ਪੇਜ ਵਾਲਾ ਮੇਰੇ ਡਿੱਕੇ ਆ ਗਿਆ, ਮੈਂ ਉਹਦੀ ਮਾਂ ਭੈਣ ਕੱਢ ਦੇਣੀ ਜੇ। ਫੇਰ ਨਾ ਆਖਿਓ ਦੱਸਿਆ ਨਹੀਂ ਆ। ਮੈਨੂੰ ਟਰੋਲ ਕਰੋ, ਜੀ ਸਦਕੇ ਕਰੋ, ਮੇਰੇ ਤੇ ਹਜ਼ਾਰਾਂ video ਪਾਓ, ਮੈਂ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ, ਮੈਨੂੰ ਕੋਈ ਰੋਸ ਨਹੀਂ ਆ। ਪਰ ਜੇ ਮੇਰਾ ਬੀਤ ਚੁੱਕੇ ਪਲ ਜ਼ਿੰਦਗੀ ਦੇ, ਠੀਕ ਆ, ਉਹਨੂੰ ਭੈਣ ਚੋਦੋ ਨਸ਼ਰ ਕਰੋਗੇ ਨਾ, ਮੈਂ ਤੁਹਾਡੀ ਨਿੱਕੀ ਵੱਡੀ ਐਦਾਂ ਲਾਈਵ ਹੋ ਹੋ ਕੇ ਪਾੜਨੀ ਜੇ, ਠੀਕ ਆ। ਫੇਰ ਨਾ ਆਖਿਓ ਮੈਨੂੰ ਗੰਦ ਬਕਿਆ ਤੇ ਉਹ ਬਕਿਆ। ਮੈਨੂੰ ਬੇਸ਼ੱਕ ਚੋਲਾ ਲਾਹੁਣਾ ਪੈ ਜੇ, ਜੋ ਮਰਜ਼ੀ ਕਰਨਾ ਪੈ ਜੇ, ਪਰ ਮੈਂ ਤੁਹਾਡੀ ਨਿੱਕੀ ਵੱਡੀ ਇੱਥੇ ਪਾੜਿਆ ਕਰਨੀ ਰੋਜ਼। ਫੇਰ ਨਾ ਆਖਿਓ ਦੱਸਿਆ ਨਹੀਂ ਆ। ਤੁਸੀਂ ਵੇਖ ਲਓ ਹੁਣ ਨਿੱਕੀ ਪੜਵਾਉਣੀ ਆ ਕਿ ਜਾਂ ਬਚਾ ਕੇ ਰੱਖਣੀ ਆ, ਇਹ ਤੁਹਾਡੀ ਮਰਜ਼ੀ ਆ। ਜੇ ਸਾਡੇ ਬੀਤੇ ਪਲਾਂ ਤੱਕ ਜਾਓਗੇ, ਸਾਡੀ ਜ਼ਿੰਦਗੀ ਨੂੰ ਛੇੜਛਾੜ ਕਰੋਗੇ, ਠੀਕ ਆ, ਤੇ ਸਾਨੂੰ ਅਸੀਂ ਤੇ ਸਾਲਿਓ ਰੰਡੇ ਆ, ਵਾਰ-ਵਾਰ ਕਹਿਣ ਰੰਡੇ ਆ, ਬੀਤੇ ਪਲ ਜ਼ਿੰਦਗੀ ਦੇ ਭੈਣ ਦਿਓ ਯਾਰੋ, ਲਿਆ ਲਿਆ ਕੇ ਸਾਡੇ ਸਾਡੇ ਦਿਲ ਨੂੰ ਤੁਸੀਂ ਦਿਖਾਉਣੇ ਭੈਣ ਚੋਦੋ, ਤੁਹਾਡੀ ਭੈਣ ਹੈ ਨਹੀਂ ਕੋਲ, ਉਹਨੂੰ ਭੈਣ ਨੂੰ ਛੱਡ ਜੋ ਇੱਥੇ ਸਾਲਿਓ, ਰੱਖ ਲੂੰ ਮੈਂ ਭੈਣ ਚੋਦ। ਕੁੜੀ ਆ ਭਾਵੇਂ ਪੰਜ ਛੱਡ ਜੋ, ਨਾ ਰੱਖੀ ਲੱਖ ਦੀ ਲਾਹਨਤ। ਮਹਾਰਾਜਾ ਰਣਜੀਤ ਸਿੰਘ ਰੱਖ ਸਕਦਾ ਸਾਡਾ ਢੂਆ ਪਾਟਾ, ਅਸੀਂ ਵੀ ਰੱਖ ਲਾਂਗੇ। ਜਿਹੜੇ ਮੇਰੇ ਸਾਲੇ ਕਹਿੰਦੇ ਨਾ ਵੀ ਐ ਨਿਆਣੇ ਏਦਾਂ ਜਾਂ ਉਦਾਂ, ਭੈਣ ਚੋਦੋ ਮੁੱਕੇ ਨਹੀਂ ਅਜੇ ਤੁਹਾਡੇ ਸਾਲੇ, ਪਾਣੀ ਮੁੱਕ ਗਿਆ। ਪਹਿਲਾਂ ਇੱਕ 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 ਬੱਚਾ ਜਿਹੜਾ ਕਾਰ ਸੇਵਾ ਨੂੰ ਇੱਕ ਨਿਹੰਗ ਸਿੰਘਾਂ ਨੂੰ ਦਿੱਤਾ ਜਾਂਦਾ ਏ, ਠੀਕ ਆ। ਗੱਲਾਂ ਕਰਦੇ ਕੁੜੀ ਆਵੇ, ਬੰਦਾ ਕੌਣ ਕਿਸੇ ਨੂੰ ਖਵਾ ਸਕਦਾ? ਮਹਾਰਾਜ ਦਿੰਦਾ ਵਾ, ਜਿਹੜੇ ਜੀਆਂ ਨੂੰ ਪੈਦਾ ਕਰਦਾ ਉਹਦਾ ਆਹਾਰ ਵੀ ਉਹ ਆਪ ਹੀ ਦਿੰਦਾ। ਉਹ ਕਿਸੇ ਨੂੰ ਤੁਸੀਂ ਹਰਾਸਮੈਂਟ ਕਰਨ ਦੀ ਹੱਦ ਹੁੰਦੀ ਆ। ਤੁਸੀਂ ਉਹ ਲਾਈਫ ਦੇ ਹਿੱਸੇ ਕੱਢ ਰਹੇ ਜਿਹੜੇ ਇਨਸਾਨ ਭੁੱਲ ਚੁੱਕਾ ਵਾ, ਜਿਨ੍ਹਾਂ ਨੂੰ ਭੁੱਲਣ ਵਾਸਤੇ ਬੰਦਾ ਦਿਨ ਰਾਤ ਯਤਨ ਕਰਦਾ। ਮੈਂ ਕਹਿੰਦਾ ਜਿੱਦਾਂ ਦੇ ਹਾਲਾਤ ਜ਼ਿੰਦਗੀ ਦੇ ਸਾਡੇ ਆਏ ਨਾ, ਵੀ ਜਿੱਦਾਂ ਦਾ ਸਮਾਂ ਅਸੀਂ ਕੱਢਿਆ, ਉਹ ਸਮਾਂ ਬੀਤ ਚੁੱਕਾ ਜਿਹੜਾ, ਮੈਂ ਕਹਿੰਦਾ ਵੈਰੀ ਦੁਸ਼ਮਣ ਦੇ ਬਣਾਵੇ, ਕਿਉਂਕਿ ਜਦੋਂ ਇਨਸਾਨ ਕੋਈ ਬਣ ਕੇ ਟੁੱਟਦਾ ਨਾ, ਉਹਦੇ ਵਾਸਤੇ ਬਹੁਤ ਔਖਾ ਹੁੰਦਾ। ਕਹਿਣ ਵਾਲਿਆਂ ਦਾ ਕੀ ਸਾਲਿਆਂ ਦਾ, ਉਹਨਾਂ ਕਮੈਂਟ ਹੀ ਕਰਨਾ, ਕਿਸੇ ਨੇ ਕਹਿਣਾ ਸਰਕਾਰੀ ਆ, ਕਿਸੇ ਨੇ ਕਹਿਣਾ ਪੂਲਾ ਵਾ, ਕਿਸੇ ਨੇ ਕਹਿਣਾ ਭੈਣ ਦਾ ਖਸਮ ਆ, ਹਨਾ, ਇਹਨਾਂ ਦੀ ਦਾ ਜਿਨ੍ਹਾਂ ਨੇ ਲਿਖਣਾ। ਤੇ ਗੱਲ ਇਹ ਆ ਬਾਈ ਲੋਕੋ, ਵੇਖੋ ਮੈਂ ਕਿਸੇ ਪੇਜ ਵਾਲੇ ਭੈਣ ਭਰਾ ਨੂੰ ਮਾੜਾ ਨਹੀਂ ਕਹਿੰਦਾ, ਪਰ ਮੇਰੇ ਤੱਕ ਰਹੋ। ਜੇ ਮੇਰੇ ਪੁਰਾਣੇ ਸਮੇਂ ਤੱਕ ਜਾਓਗੇ, ਪੁਰਾਣੀਆਂ ਮੇਰੀਆਂ video ਲਾਈਫ ਨੂੰ ਤੁਸੀਂ ਪਬਲਿਕ ਕਰੋਗੇ, ਤਾਂ ਮੈਂ ਤੁਹਾਡੀ ਨਿੱਕੀ ਵੱਡੀਆਂ ਖੋਲ ਖੋਲ ਕੇ ਰੱਖਣੀ ਜੇ। ਮੈਂ ਵਾਰ-ਵਾਰ ਕਹਿਣ ਡਿਆ ਕਿ ਮੈਂ ਬਾਣਾ ਲਾਉਣਾ ਮਨਜ਼ੂਰ ਆ, ਪਰ ਮੈਂ ਬਾਂਹ ਰੋਜ਼ ਇਦਾਂ ਦੀ ਪਾਇਆ ਕਰੂੰਗਾ, ਫਿਰ ਯਾਦ ਕਰੋਗੇ ਤੁਸੀਂ ਵੀ, ਠੀਕ ਆ। ਜਿਹੜਾ ਪੇਜ ਵਾਲਾ ਭੈਣ ਦਾ ਯਾਰ ਮੇਰੇ ਡਿੱਕੇ ਆ ਗਿਆ, ਮੈਂ ਤੇ ਉਹਦੀ ਮਾਂ ਕੱਢਣੀ ਕਰਨੀ ਆ। ਇਹ ਮੈਂ ਦੱਸਤੀ ਗੱਲ। ਜੇ ਤੁਸੀਂ ਮੇਰੇ ਤੇ ਸਾਲਿਓ ਅੱਖ ਰੱਖਣ ਡਏ ਨਾ, ਤੇ ਅੱਖ ਮੇਰੀ ਵੀ ਤੁਹਾਡੇ ਤੇ ਹੀ ਆ। ਉਹ ਮਨਪ੍ਰੀਤ ਸਿੰਘ ਬਸ ਕੀ ਕਰੀਏ, ਮੈਂ ਤੇ ਆਰਾਮ ਨਾਲ ਜ਼ਿੰਦਗੀ ਕੱਟਣਾ ਚਾਹੁੰਦਾ। ਮੈਂ ਤੇ ਅੱਜ ਵੀ ਇਹ ਗੱਲ ਕਹਿ ਰਿਹਾ ਵੀ ਯਾਰ ਆਪਾਂ ਗੁਪਤ ਹੋ ਜਾਣਾ ਇੱਥੋਂ, ਇਹ ਪੰਥ ਚੋਂ ਆਪਾਂ ਕੀ ਲੈਣਾ, ਜੇ ਨਹੀਂ ਪ੍ਰਵਾਨਿਤ ਕਰਦੇ ਨਾ ਸਹੀ, ਕੋਈ ਗੱਲ ਨਹੀਂ। ਪਰ ਆਹ ਹੁਣ ਜਿਹੜੀ ਨਿੱਕੀ ਵਾਰ-ਵਾਰ ਵਾਰ-ਵਾਰ ਛੱਡ ਕੇ ਜਾਂਦੇ, ਕਹਿੰਦੇ ਬਾਬਾ ਜੀ ਠੋਕ ਦਿਓ, ਬਾਬਾ ਜੀ ਠੋਕ ਦਿਓ, ਤੇ ਫਿਰ ਬਾਬਾ ਜੀ ਤਾਂ ਠੋਕਣਗੇ ਨਾ, ਠੋਕਣਗੇ ਕਿਉਂ ਨਹੀਂ? ਇਹਨਾਂ ਦੀ ਭੈਣ ਕੜੀ ਨਹੀਂ ਤੇ ਮੇਰਾ ਦਿਮਾਗ ਖਰਾਬ ਕੀਤਾ ਮੇਰੇ ਸਾਲਿਆਂ ਨੇ। ਉਹ ਕਿਸੇ ਕਿਸੇ ਇਨਸਾਨ ਨੂੰ, ਉਹਨੂੰ ਇਨਸਾਨ ਨੂੰ ਪੁੱਛ ਕੇ ਵੇਖਿਓ ਜਿਹੜੇ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਨਾ ਉਹ ਸਮਾਂ ਆਇਆ ਹੁੰਦਾ ਵੀ ਜਦੋਂ ਉਹ ਬਣ ਕੇ ਟੁੱਟਦਾ ਵਾ, ਠੀਕ ਆ। ਭੈਣ ਚੋਦ ਚੰਦ ਵਿਊ ਲੈਣ ਵਾਸਤੇ ਕੁੜੀ ਆਵੇ ਇੰਨੇ ਗਰਕ ਚੁੱਕੇ। ਮੈਂ ਨਾ ਯਾਰ, ਮੈਂ ਇਹ ਗੱਲ ਪੱਕਾ ਸਹੁੰ ਖਾ ਕੇ ਕਹਿੰਦਾ ਯਾਰ, ਮੈਂ ਆਪਣੇ ਬੱਚਿਆਂ ਨੂੰ ਕਦੀ ਵੀ ਇਹ ਪੰਥ 'ਚ ਨਹੀਂ ਪਾਉਂਦਾ ਯਾਰ, ਨਾ ਮੈਂ ਢਾਡੀ ਕਲਾ 'ਚ ਪਾਉਂਗਾ ਯਾਰ। ਕੋਈ ਸੱਦੇ ਨਾ ਸੱਦੇ, ਮੈਨੂੰ ਨਹੀਂ ਇਸ ਚੀਜ਼ ਦੀ ਲੋੜ, ਪਰ ਮੈਂ ਇਸ ਕੰਮ 'ਚ ਨਹੀਂ ਪਾਉਂਦਾ ਯਾਰ, ਕਦੀ ਵੀ ਨਹੀਂ ਪਾਉਂਦਾ। ਈਸਾਈ ਧਰਮ 'ਚ ਲੋਕ ਕਿਉਂ ਭੱਜ ਭੱਜ ਕੇ ਜਾਂਦੇ ਆ, ਕਿਉਂ ਹੋਰਾਂ ਧਰਮਾਂ 'ਚ ਜਾਂਦੇ ਆ? ਕਿਉਂਕਿ ਜੇ ਗਲਤੀ ਹੁੰਦੀ ਨਾ, ਉਹਨੂੰ ਪਿਆਰ ਨਾਲ ਸਮਝਾਉਂਦੇ ਆ, ਨਾ ਕਿ ਇਦਾਂ ਨਿੱਕੀ ਛੱਡ ਕੇ ਨਹੀਂ ਆਉਂਦੇ ਵੀ ਲਓ ਬਾਬਾ ਜੀ ਠੋਕ ਦਿਓ, ਲਓ ਬਾਬਾ ਜੀ ਕਰਤੀਆਂ ਤਾਂ ਨੂੰ ਪਾ ਦਿਓ ਵਿੱਚ, ਐਦਾਂ ਨਹੀਂ ਕਰਦੇ। ਭੈਣ ਚੋਦ ਉਹ ਸ਼ਰਮ ਕਰ ਲਓ ਭੈਣ ਦੇ ਯਾਰੋ, ਨੌਂ ਸਾਲ ਮੈਂ ਸਿੱਖੀ ਦਾ ਪ੍ਰਚਾਰਕ ਬਣ ਕੇ ਪ੍ਰਚਾਰ ਕੀਤਾ, ਭੋਰਾ ਦੀ ਸ਼ਰਮ ਕਰ ਲਓ ਮਾੜੀ ਮੋਟੀ ਵੀ ਤੁਸੀਂ ਰਿਸ਼ਤਾ ਕਰਨ ਵਾਰ-ਵਾਰ ਤੁਰ ਪੈਂਦੇ, ਤੁਹਾਨੂੰ ਪਤਾ ਵੀ ਮੈਂ ਰੰਡਾ, ਤੁਸੀਂ ਵਾਰ-ਵਾਰ ਰਿਸ਼ਤਾ ਕਰਨ ਆਉਂਦੇ ਆ, ਫੇਰ ਤੁਸੀਂ ਕਹਿਣਾ ਇਹਦੀ ਜ਼ਬਾਨ ਗੰਦੀ ਆ, ਇਹ ਦੱਲਾ ਵਾ, ਸਰਕਾਰੀ ਆ, ਭੈਣ ਫਲਾਨਾ ਵਾ, ਢੀਂਗੜਾ। ਉਹ ਬਾਬਾ ਜੀ ਟੈਨਸ਼ਨ, ਜਿਹੜਾ ਇਨਸਾਨ ਚਾਹੁੰਦਾ ਨਾ ਵੀ ਮੈਂ ਕਿਸੇ ਨੂੰ ਕੁਛ ਨਾ ਕਵਾਂ, ਉਹ ਵਾਰ-ਵਾਰ ਮੇਰੇ ਸਾਲੇ ਹਰਾਸਮੈਂਟ ਕਰਕੇ ਮੈਨੂੰ ਮਜਬੂਰ ਕਰਦੇ ਕਿ ਮੈਂ ਬੋਲਾਂ। ਅਸਲ ਵਿੱਚ ਪਤਾ ਕਹਾਣੀ ਕੀ ਆ? ਕਹਾਣੀ ਇਹਨਾਂ ਦੀ ਇਹ ਆ ਵੀ ਇਹ ਚਾਹੁੰਦੇ ਆ ਵੀ ਮੈਂ ਬਾਣਾ ਲਾਵਾਂ ਤੇ ਇਹਨਾਂ ਦੀ ਭੈਣ ਨਾਲ ਲਾਵਾਂ ਫੇਰੇ, ਤੇ ਕੋਈ ਗੱਲ ਨਹੀਂ ਬਈ, ਜੇ ਉਹਨਾਂ ਫੇਰੇ ਕਰਾਉਣ ਦਵਾਉਣੇ ਮੈਨੂੰ ਤੇ ਦਵਾ ਦੇਣਾ। ਤੇ ਬਾਕੀ ਮੈਂ ਇੱਕ ਗੱਲ ਦੱਸੀ ਜਾਂਦਾ ਵਾਰ-ਵਾਰ, ਮੇਰੇ ਇਲਾਕੇ ਦਾ ਹੋਵੇ, ਮੇਰੇ ਪਿੰਡ ਦਾ ਹੋਵੇ, ਜਿੱਥੇ ਦਾ ਮਰਜ਼ੀ ਹੋਵੇ, ਭਾਵੇਂ ਸਾਲਾ ਜਿੱਡਾ ਮਰਜ਼ੀ ਲੈਂਡ ਲਾਉਂਡ ਹੋਵੇ, ਜੇ ਬਾਂਹ ਪਾ ਕੇ ਮੁੱਠ ਨਾ ਖੋਲੀ ਸਾਲਾ, ਮੈਂ ਵੀ ਮਾਰ ਮੈਂ ਕਿਹਾ ਵੀ ਮੈਂ ਵੀ ਆਪਣੇ ਪਿਓ ਦਾ ਪੁੱਤ ਨਹੀਂ, ਉਹਨੂੰ ਪਤਾ ਲੱਗ ਉਹਨੂੰ ਪਤਾ ਲੱਗ ਜੂ ਮਾਨ ਸਿੰਘ ਅਕਾਲੀ ਕਹਿੰਦੇ ਕਿਹਨੂੰ ਆ। ਤੇ ਇੱਕ ਗੱਲ ਹੋਰ ਆ, ਜੇ ਕਈ ਕਹਿੰਦੇ ਨਾ ਵੀ ਆਹ ਅਕਾਲੀ ਸ਼ਬਦ ਲਾਇਆ, ਬਾਈ ਇਹ ਵੀ ਲਾ ਰਿਹਾ, ਮਾਂ ਨਹੀਂ ਕਹਿ ਦਿਆ ਕਰੋ ਸਾਰੇ, ਠੀਕ ਆ। ਮੈਂ ਅਫੀਸ਼ੀਅਲ ਮਾਂ ਨਹੀਂ ਕਰ ਦੇਣਾ, ਕੋਈ ਲੋੜ ਨਹੀਂ ਬਾਈ, ਮੈਂ ਨਹੀਂ ਅਕਾਲੀ ਬਣਦਾ, ਤੁਸੀਂ ਖੁਸ਼ ਰਹੋ, ਤੁਹਾਡਾ ਪੰਥ ਤੁਹਾਨੂੰ ਮੁਬਾਰਕ, ਭੈਣ ਕਢਾਓ ਜਾ ਕੇ। ਜਿਹੜੇ ਬੰਦੇ ਬੰਦੇ ਦੀ ਇਤਨੀ ਸਮਝਦੇ ਉਹਨਾਂ ਲੋਕਾਂ ਨੂੰ ਭੈਣ ਨੂੰ ਕਹਿਣਾ, ਇਹੋ ਜਿਹਿਆਂ ਨੂੰ ਦਫਾ ਹੋ ਜਾਣ ਜ਼ਿੰਦਗੀ ਚੋਂ ਤੇ ਦਫਾ ਹੋ ਜਾਣ ਉਹ ਲੋਕ। ਅਸੀਂ ਉਹਨਾਂ ਲੋਕਾਂ ਤੋਂ ਕੁਛ ਨਹੀਂ ਲੈਣਾ। ਮੈਂ ਇੱਕੋ ਗੱਲ ਕਹੀ ਆ ਵੀ ਮੈਂ ਅੱਜ ਤੋਂ ਬਾਅਦ ਇਹ ਗੱਲ ਦਾ ਵਾਅਦਾ ਕਰਦਾ ਭੈਣ ਚ, ਮੈਂ ਤੇ ਕਦੀ ਵੀ ਨਹੀਂ ਇਸ ਕੰਮ 'ਚ ਪਾਉਣਾ ਜਿੱਥੇ ਏਡੇ ਬਗੈਰਤ ਲੋਕ ਵਸਦੇ ਆ, ਜਿਹੜੇ ਚੰਦ ਪੈਸਿਆਂ ਵਾਸਤੇ, ਚੰਦ ਵਿਊ ਵਾਸਤੇ ਭੈਣ ਚੋ ਸਾਡੀਆਂ ਬੀਤੇ ਪਲ ਜ਼ਿੰਦਗੀ ਦੇ ਉਹਨਾਂ ਨੂੰ ਸਾਬਤ ਕਰਨ ਦੇ। ਉਹ ਸਾਲਿਓ ਤੁਹਾਡੀ ਭੈਣ ਹੈ ਹੀ ਨਹੀਂ ਮੇਰੇ ਕੋਲ, ਤੇ ਮੈਂ ਮਤਲਬ ਟੈਨਸ਼ਨ ਤੇ ਮੈਂ ਇਹ ਕਰਕੇ ਨਹੀਂ ਲੈਣਾ ਵੀ ਉਹ ਹੈ ਹੀ ਨਹੀਂ ਮੇਰੇ ਕੋਲ। ਪਰ ਸਾਲਿਓ ਕਿਸੇ ਦੇ ਜ਼ਖਮਾਂ ਤੇ ਲੂਣ ਪਾ ਕੇ ਤੁਸੀਂ ਕੀ ਸੋਚਦੇ ਆ ਵੀ ਤੁਸੀਂ ਆਪਣੀ ਛੱਡ ਕੇ ਜਾਣੀ ਆ? ਜਾਓ ਠੋਕ ਵਜਾ ਕੇ ਕਹਿਣਾ ਯਾਰ ਛੱਡ ਜਿਓ, ਕੋਈ ਨਹੀਂ ਰੱਖ ਲਾਂਗੇ, ਭੈਣ ਚ ਕਿਹੜੀ ਗੱਲ ਆ ਹੈਂ। ਅਸੀਂ ਤੇ ਭੈਣ ਦੇ ਯਾਰੋ ਰੋਟੀਆਂ ਪਕਾਉਣ ਤੋਂ ਬੈਠੇ, ਸਾਡੇ ਤੇ ਕੁੜੀ ਵੀ ਕੰਮ ਵਾਲੀ ਨੀ ਲੱਗੀ, ਬਿਮਾਰ ਹੋ ਗਈ ਵਿਚਾਰੀ, ਛੁੱਟੀ ਕਰ ਗਈ। ਤੇ ਸਾਲਿਓ ਤੁਸੀਂ ਫੋਟੋਆਂ ਪਾ ਪਾ ਕੇ ਪ੍ਰਾਹੁਣੇ ਦੀਆਂ ਕੀ ਸਾਬਤ ਕਰ ਰਹੇ ਜੇ? ਠੀਕ ਆ, ਆ ਵੇਖ ਲਿਓ ਆ ਕੇ ਪ੍ਰਾਹੁਣੇ ਦੇ, ਮੈਂ ਤੁਹਾਨੂੰ ਲਾਈਵ ਕਰ ਦੂੰਗਾ, ਵੇਖ ਲਿਓ ਵੀ ਅਸੀਂ ਆਪ ਆਪ ਪ੍ਰਸ਼ਾਦਾ ਪਾਣੀ ਪਕਾਉਂਦੇ ਆ, ਠੀਕ ਆ। ਅਸੀਂ ਆਪ ਸਾਰਾ ਕੁਝ ਆਪਣਾ ਘਰ ਦਾ ਪ੍ਰਬੰਧ ਕਰਦੇ ਆ। ਤੁਸੀਂ ਸਾਲਿਓ ਉਹ ਜਿਹੜੇ ਜ਼ਿੰਦਗੀ ਦੇ ਪਲ ਬੀਤ ਗਏ ਆ ਉਹਨਾਂ ਨੂੰ ਵਿਖਾ ਵਿਖਾ ਕੇ ਚੰਦ ਪੈਸੇ ਲੈਣ ਡਏ ਹੋ ਕਮੀਨਿਓ, ਲੱਖ ਦੀ ਲਾਹਨਤ ਤੁਹਾਡੇ ਸਾਲਿਓ। ਅੱਜ ਤੁਸੀਂ ਇਹ ਕੰਮ ਕਰਨ ਡਏ, ਭਲਕੇ ਆਪਣੀਆਂ ਭੈਣਾਂ ਛੱਡ ਆਇਓ ਸਲੂਨ ਉੱਥੇ ਸਾਲਿਓ ਜਿੱਥੇ ਮਾਲਸ਼ਾਹੀਆਂ ਕਰਦੇ ਆ, ਕੀ ਕਹਿੰਦੇ ਉਹਨਾਂ ਨੂੰ ਜਿੱਥੇ ਮਾਲਸ਼ਾਹੀਆਂ ਕਰਦੇ ਆ, ਭੈਣ ਦੀ ਲੱਕੜ ਇਹਨਾਂ ਦੀਆਂ, ਉਹ ਜਿੱਥੇ ਯਾਰ ਮਾਲਸ਼ਾਂ ਮੁਲਸ਼ਾਂ ਕਰਦੇ, ਆਪ ਹੀ ਅੰਦਾਜ਼ਾ ਲਾ ਲਿਓ।
ਯਾਦ ਨਹੀਂ ਗਾ।
ਇਹ Massage centre ਸਾਲਿਓ, ਉੱਥੇ ਭੈਣਾਂ ਵੀ ਛੱਡ ਆਇਓ ਆਪਣੀਆਂ, ਉੱਥੇ ਕੁੜੀਆਂ ਵੀ ਛੱਡ ਆਇਓ ਆਪਣੀਆਂ, ਮਾਵਾਂ ਵੀ ਛੱਡ ਆਇਓ।
Massage centre.
ਭੈਣ ਚੋਦੋ ਰੰਡੇ ਰੰਡੇ ਬੰਦੇ ਨੂੰ ਤੰਗ ਕਰਦੇ, ਕੁੜੀ ਆਵੇ ਉਹ ਜ਼ਖਮਾਂ ਦੇ ਲੂਣ ਪਾਉਣੇ ਮੇਰੇ ਯਾਰ। ਮੈਂ ਚਾਹੁੰਦਾ ਨਹੀਂ ਯਾਰ ਬੋਲਣਾ, ਮੈਂ ਜਿਸ ਕੰਮ ਨੂੰ ਪਾਉਣ, ਜਿਸ ਕੰਮ ਮਕਾਮ ਨੂੰ ਪਾਉਣ ਵਾਸਤੇ ਮੈਂ ਜ਼ਿੰਦਗੀ ਦਾ ਹਰ ਮੁਸ਼ਕਲ ਤੋਂ ਮੁਸ਼ਕਲ ਸਾਹਮਣਾ ਕੀਤਾ ਨਾ, ਪਰ ਯਾਰ ਲੱਖ ਦੀ ਲਾਹਨਤ ਮੈਂ ਕਹਿੰਦਾ ਯਾਰ ਇਹਨਾਂ ਲੋਕਾਂ ਦੀ। ਠੀਕ ਆ, ਆਪਾਂ ਇੱਕ ਦੂਜੇ ਨਾਲ ਸੌ ਵਿਰੋਧਤਾ ਕਰਦੇ ਹੋ ਗਏ ਯਾਰ, ਮੈਂ ਕਿਸੇ ਤੇ ਕੋਈ ਗੱਲ ਹੀ ਨਹੀਂ ਕੀਤੀ ਵੀ ਚਲੋ ਕੋਈ ਗੱਲ ਨਹੀਂ ਯਾਰ, ਵਿਰੋਧ ਕਰਦੇ ਉਹਨਾਂ ਨੂੰ, ਮੇਰੀ ਗੱਲ ਗਲਤ ਲੱਗੀ ਹੋਊਗੀ, ਉਹਨਾਂ ਵਿਰੋਧ ਕੀਤਾ, ਮੈਂ ਵੀ ਸ਼ਬਦਾਂ ਦੇ ਨਾਲ ਵਿਰੋਧ ਕੀਤਾ, ਉਹਨਾਂ ਨੇ ਵੀ ਸ਼ਬਦਾਂ ਨਾਲ ਵਿਰੋਧ ਕੀਤਾ, ਠੀਕ ਆ। ਪਰ ਜਿਹੜੀ ਆ ਨਵਾਂ ਜਿਹੜਾ ਛੁਹਾਰਾ ਲਾ ਕੇ ਗਿਆ ਨਾ, ਮੈਨੂੰ ਇਹ ਗੱਲ ਦਾ ਯਾਰ ਦੁੱਖ ਆ। ਮੈਂ ਸੱਚੀ ਗੱਲ ਕਹਿੰਦਾ ਵੀ ਵਾਕਿਆ ਇਹ ਪੰਥ ਨੂੰ ਹੁਣ ਛੁੱਟੀ ਦੇ ਦੇਣੀ ਚਾਹੀਦੀ ਆ। ਇਹ ਪੰਥ ਵਾਕਿਆ ਹੀ ਬਗੈਰਤਾਂ ਦਾ ਹੀ ਆ, ਇਹ ਚੰਗੇ ਇਨਸਾਨਾਂ ਦੀ ਕਦਰ ਨਹੀਂ ਕਰਨ ਵਾਲਾ, ਕਿਉਂਕਿ ਜਿਹੜੇ ਪੰਥ ਦੀ ਅਸੀਂ ਗੱਲ ਕਰਦੇ ਨਾ, ਉਹ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਉਹ ਪੰਥ ਦੇ ਸਰਬੱਤ ਦਾ ਭਲਾ ਮੰਗਦਾ, ਉਹ ਇੱਜ਼ਤਾਂ ਨੂੰ ਢੱਕਦਾ, ਨਾ ਕਿ ਉਹ ਬਦਨਾਮ ਕਰਦਾ। ਪਰ ਮੈਂ ਸਾਲਾ ਵੇਖ ਵੇਖ ਕੇ ਹੈਰਾਨ ਹੋਣ ਡਿਆ, ਇਹ ਕਿੱਦਾਂ ਦਾ ਪੰਥ ਆ ਓਏ ਭੈਣ ਦੇ ਲਕੜੇ, ਨਵਾਂ ਪੰਥ ਪ੍ਰਗਟ ਕੇ ਹੋ ਗਿਆ ਜਿਹੜਾ ਭੈਣ ਚੋ ਸਾਡੀਆਂ ਜ਼ਖਮਾਂ ਤੇ ਲੂਣ ਪਾਉਣ ਡਿਆ। ਭੈਣ ਚੋਦੋ ਸ਼ਰਮ ਨੂੰ ਹੱਥ ਮਾਰੋ ਸਾਲਿਓ, ਭੈਣ ਤੁਹਾਡੀ ਕੋਲ ਨਹੀਂ, ਰੰਡੇ ਅਸੀਂ ਬੈਠੇ ਆ, ਰੋਟੀਆਂ ਸਾਡੀਆਂ ਨਹੀਂ ਪੱਕਦੀਆਂ, ਸਾਡੇ ਜ਼ਖਮਾਂ ਤੇ ਲੂਣ ਪਾਉਂਦੇ ਸਾਲਿਓ। ਜਾਓ, ਤੁਹਾਡੀਆਂ ਭੈਣ ਚੋ ਕੁੜੀਆਂ ਮਸਾਜ ਸੈਂਟਰ ਹੀ ਰਹਿਣੀਆਂ, ਤੁਹਾਡੀਆਂ ਭੈਣ ਚੋਦੋ ਉੱਥੇ ਜਨਾਨੀਆਂ ਉੱਥੇ ਠਕਾਉਣੀਆਂ ਵੇਖੀ ਲੋਕਾਂ ਨੇ, ਉੱਥੇ ਠੋਕਣੀਆਂ ਰੀਝ ਨਾਲ। ਜਾਓ, ਕੋਈ ਸੱਦੇ ਨਾ ਸੱਦੇ ਕੋਈ ਚੱਕਰ ਨਹੀਂ ਆ, ਛੱਡ ਦਾਂਗੇ ਕੰਮ ਯਾਰ, ਅੱਗੇ ਹੀ ਛੱਡਿਆ, ਅੱਗੇ ਕਿਹੜਾ ਫੜਿਆ। ਪਰ ਲੱਤ ਥੱਲਿਓਂ ਨਾ ਅੱਜ ਲੰਘਾ ਨਾ ਲੰਘਾ ਭਲਕੇ, ਠੀਕ ਆ। ਤੇ ਜਿੱਦਣ ਬਾਣਾ ਲੱਥ ਗਿਆ ਉਦਣ ਮੈਂ ਇੱਥੋਂ ਸਿੱਧਾ ਹੋ ਕੇ ਆਉਂਗਾ ਹੀ, ਫੇਰ ਨਾ ਮੈਨੂੰ ਆਖਿਓ ਦੱਸਿਆ ਨਹੀਂ ਆ। ਮੈਂ ਫੇਰ ਵੀ ਕਹਿੰਦਾ ਇੱਕ ਵਾਰੀ ਮੈਨੂੰ ਟਰੋਲ ਕਰੋ ਜੀ ਸਦਕੇ ਕਰੋ ਯਾਰ, ਮੈਂ ਕਿਸੇ ਤੇ ਕੋਈ ਨਹੀਂ, ਮੈਨੂੰ ਗਾਲਾਂ ਕੱਢ ਲਿਓ, ਮੈਂ ਤਾਂ ਵੀ ਨਹੀਂ ਵਿਰੋਧ ਕਰੂੰਗਾ। ਪਰ ਜੇ ਤੁਸੀਂ ਮੇਰੇ ਜ਼ਖਮਾਂ ਤੇ ਲੂਣ ਪਾਓਗੇ ਤੇ ਮੈਂ ਤੁਹਾਡੀ ਨਿੱਕੀ ਵੱਡੀ ਛੱਡਣੀ ਨਹੀਂ ਓ, ਮੈਂ ਪੂਰੀ ਫੋਲਣੀ ਜੇ, ਫੇਰ ਨਾ ਆਖਿਓ ਦੱਸਿਆ ਨਹੀਂ ਆ। ਮੈਂ ਜ਼ਿੰਦਗੀ ਦੇ ਹਰ ਪੜਾਅ ਨੂੰ ਜਾਣਦਾ ਹੀ ਹਾਂ, ਚੰਗਾ ਮਾੜਾ ਰਾਹ ਕਿੱਦਾਂ ਬਣਾਉਣਾ ਮੈਂ ਜਾਣਦਾ ਸਾਰਾ, ਠੀਕ ਆ। ਇਸ ਕਰਕੇ ਮੈਂ ਕੋਈ ਐਡਾ ਨਿਆਣਾ ਵੀ ਨਹੀਂ ਹੈਗਾ ਤੇ ਐਡਾ ਸਿਆਣਾ ਵੀ ਨਹੀਂ ਹੈਗਾ, ਠੀਕ ਆ। ਚਾਲੀ ਸਾਲ ਉਮਰ ਹੋਈ ਆ, ਮਹਾਰਾਜ ਦੀ ਕਿਰਪਾ, ਫੁੱਲ ਕਿਰਪਾ ਵਾ, ਠੀਕ ਆ। ਤੇ ਮੈਂ ਨਹੀਂ ਚਾਹੁੰਦਾ ਗਾਂਹ ਮੈਨੂੰ ਮੂੰਹ ਗੰਦਾ ਕਰਨਾ ਪਵੇ। ਇਹ ਕਰਕੇ ਸਾਰਿਆਂ ਨੂੰ ਇੱਕ ਵਾਰੀ ਪਿਆਰ ਨਾਲ ਤੇ ਦੂਜਾ ਮੇਰੇ ਵੱਲੋਂ ਤੁਹਾਨੂੰ ਪਤਾ ਹੀ ਹੈ ਜੋ ਮੈਂ ਕਹਿਣਾ ਕਹਿਤਾ ਵੀ ਮੈਨੂੰ ਜਿੰਨਾ ਮਰਜ਼ੀ ਟਰੋਲ ਕਰੋ ਕੋਈ ਚੱਕਰ ਹੀ ਨਹੀਂ, ਲਾਓ ਛੁਹਾਰਾ ਵਾਰ-ਵਾਰ, ਪਰ ਜਿਹੜੇ ਮੇਰੇ ਜ਼ਖਮਾਂ ਤੇ ਲੂਣ ਪਾਓਗੇ ਨਾ, ਮੈਂ ਸਾਲਿਓ ਉਸ ਸਮੇਂ ਨੂੰ ਸਮਝ ਕੇ ਵੇਖਿਓ, ਜਦੋਂ ਕਦੇ ਜ਼ਖਮਾਂ ਤੇ ਲੂਣ ਪਾਉਂਦੇ ਨਾ, ਉਹ ਬੰਦੇ ਦੀ ਦੁਆ ਘੱਟ ਤੇ ਬਦਦੁਆ ਜ਼ਿਆਦਾ ਲੱਗਦੀ ਹੁੰਦੀ। ਪਰ ਮੈਂ ਫਿਰ ਵੀ ਇਹ ਗੱਲ ਕਹਿੰਦਾ, ਨਹੀਂ ਚਲੋ ਭਲਾ ਹੋਵੇ ਤੁਹਾਡਾ, ਤੁਸੀਂ ਜ਼ਿੰਦਗੀ ਦਾ ਪਲ ਯਾਦ ਤੇ ਕਰਾਇਆ ਵੀ ਸਾਡੀ ਵੀ ਜ਼ਿੰਦਗੀ ਕਦੇ ਖੁਸ਼ਹਾਲ ਹੁੰਦੀ ਸੀ, ਠੀਕ ਆ। ਕੋਈ ਗੱਲ ਨਹੀਂ, ਤੁਹਾਡੀ ਭੈਣ ਅੱਜ ਨਹੀਂ ਕੋਲ, ਕਦੇ ਨਾ ਕਦੇ ਤੇ ਆਊਗੀ, ਕੋਈ ਚੱਕਰ ਹੀ ਨਹੀਂ, ਕਦੇ ਨਾ ਕਦੇ ਬੈਠੀ ਹੋਊਗੀ, ਆ ਜਾਊਗੀ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾ। ਬਸ ਸ਼ਰਮ ਨੂੰ ਹੱਥ ਮਾਰ ਲਿਓ ਸਾਲਿਓ, ਚੰਦ ਪੈਸਿਆਂ ਵਾਸਤੇ ਕੁੜੀ ਚੋਦੋ ਇੰਨੇ ਤੁਸੀਂ ਖਤਮ ਹੋ ਚੁੱਕੇ ਲੋਕ ਆ।
ਯਾਰ ਮੈਂ ਮੈਨੂੰ ਅੱਜ ਨਾ ਇਸ ਗੱਲ ਤੇ ਸ਼ਰਮ ਆਉਂਦੀ ਆ ਵੀ ਮੈਂ ਇਸ ਪੰਥ ਵਾਸਤੇ ਦਾਅਵੇ ਕਰਦਾ ਰਿਹਾ ਵੀ ਇੱਥੇ ਲੋਕ ਉਹ ਵੱਸਦੇ ਜਿਹੜੇ ਇਨਸਾਨ ਆ, ਜਿਨ੍ਹਾਂ 'ਚ ਇਨਸਾਨੀਅਤ ਆ। ਉਹ ਭੈਣ ਦੇ ਲੱਕੜ, ਇੱਕ ਵਾਰੀ ਮੈਨੂੰ ਪੰਜ ਜਾਣੇ ਆ ਕੇ ਕਹਿ ਦਿਓ ਵੀ ਬਾਣਾ ਲਾਹ ਦੇ, ਸਿੱਖੀ 'ਚ ਚੱਲ ਜਾ, ਤੇ ਜਾ ਮੈਂ ਪੱਕਾ ਕਹਿੰਦਾ ਮੱਥਾ ਟੇਕ ਦੂੰਗਾ। ਮੈਂ ਨਹੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਠੀਕ ਆ। ਆ ਵੇਖ ਕਹਿੰਦਾ ਪੂਲਾ ਨਿਹੰਗ। ਗੁਰਮੁਖਾ, ਤੇਰੀ ਕਿਹੜਾ ਕੁੜੀ ਦੇ ਚੜ ਗਿਆ ਪੂਲਾ, ਤੂੰ ਅੱਧੀ ਰਾਤ ਆ ਗਿਆ ਹੈ, ਪੂਲੇ ਨਿਹੰਗ ਦੱਸਦਾ। ਕੁੜੀ ਆਵੇ, ਸ਼ਰਮ ਨੂੰ ਹੱਥ ਮਾਰ ਲਓ ਸਾਲਿਓ। ਇਸੇ ਕਰਕੇ ਲੋਕ ਸਿੱਖੀ 'ਚ ਨਹੀਂ ਵੜਦੇ, ਟੂਆ ਨਹੀਂ ਮਾਰਦੇ ਤੁਹਾਡਾ। ਕਹਿੰਦੇ ਭੈਣ ਚੋ ਇਹਨਾਂ ਕੋਲ ਬੇਇੱਜ਼ਤੀ ਕਰਾਉਣੀ ਆ, ਖਾਓ ਛਿੱਤਰ। ਉਹ ਅੱਜ ਵੀ ਉਹਨਾਂ ਸ਼ਿਵ ਸੈਨਾ ਵਾਲਿਆਂ ਨੇ ਉੱਥੇ ਕੁੱਟਿਆ ਨਾ, ਇਸੇ ਕਰਕੇ ਪੱਗਾਂ ਨੂੰ ਹੱਥ ਪੈਂਦੇ, ਕਿਉਂਕਿ ਸਾਡਾ ਆਪਸੀ ਇਤਫਾਕ ਨਹੀਂ ਹੈਗਾ, ਅਸੀਂ ਆਪਸੀ ਜਲੂਸ ਕੱਢਦੇ ਆ, ਠੀਕ ਆ। ਤੁਸੀਂ ਮੇਰਾ ਜਿੰਨਾ ਜਲੂਸ ਕੱਢੋਗੇ ਉਸ ਤੋਂ ਵੱਧ ਮੈਂ ਤੁਹਾਡਾ ਨਾ ਨਾ ਕੱਢਿਆ ਤੇ ਫਿਰ ਗੱਲ ਯਾਦ ਰੱਖਿਓ, ਚੀਕਾਂ ਕਢਾਊਂਗਾ ਹੀ ਉਹ, ਤੇ ਫਿਰ ਤੁਸੀਂ ਪਛਤਾਉਣਾ ਜੇ। ਮੇਰੇ ਕੋਲ ਕੁਝ ਨਹੀਂ ਗਵਾਉਣ ਨੂੰ ਹੈਗਾ ਬਈ, ਮੈਂ ਸਿੱਧਾ ਕਹਿਣ ਡਿਆ। ਰੰਡਿਆਂ ਨਾਲ ਕੀ ਹੁੰਦਾ, ਪੁਰਾਣਾ ਜੋ ਮਰਜ਼ੀ ਚੁੱਕੀ ਜਾਓ, ਪਰ ਮੈਂ ਰੈਸਟ ਯੈਸ ਕਰੋ, ਓਕੇ।
ਰਿਸਪੈਕਟ।
ਹਾਂ ਬਾਬਾ ਜੀ, ਰਿਸਪੈਕਟ ਕਰੀਏ ਕਿੰਨਾ ਦੀ?
ਰਿਸਪੈਕਟ।
ਜੇ ਤੁਹਾਡੇ ਜ਼ਖਮਾਂ ਤੇ ਲੂਣ ਪਾਵੇ ਕੋਈ ਤੇ ਤੁਸੀਂ ਉਹਦੀ ਰਿਸਪੈਕਟ ਕਰੋਗੇ? ਬਾਬਾ ਜੀ, ਅਸੀਂ ਵੀ ਇਨਸਾਨ, ਸਾਨੂੰ ਵੀ ਸਾਡੇ ਅੰਦਰ ਵੀ ਦਿਲ ਆ, ਸਾਨੂੰ ਵੀ ਦਰਦ ਹੁੰਦਾ ਵਾ, ਠੀਕ ਆ।
ਰਿਕੁਐਸਟ ਆ।
ਅਸੀਂ ਨਹੀਂ ਕਿਸੇ ਨੂੰ ਚਾਹੁੰਦੇ ਕੁਛ ਮਾੜਾ ਚੰਗਾ ਕਹੀਏ। ਅੱਜ ਜਿੰਨਾ ਮੈਂ ਗੰਦ ਬੋਲਿਆ, ਪਤਾ ਨਹੀਂ ਮੈਨੂੰ ਕਈ ਦਿਨ ਇਹ ਚੀਜ਼ ਤੇ ਅਫਸੋਸ ਰਹਿਣਾ ਵੀ ਮੇਰੇ ਕੋਲ ਆਹ ਬੋਲਿਆ ਗਿਆ, ਠੀਕ ਆ। ਲੇਕਿਨ ਮੈਂ ਫਿਰ ਵੀ ਇਹ ਗੱਲ ਕਹਿਣਾ, ਮਜਬੂਰ ਨਾ ਕਰੋ ਇਹਨੂੰ, ਫੇਸ ਨੂੰ facebook ਤੱਕ ਰਹਿਣ ਦਿਓ, ਇਹਨੂੰ ਕਲੇਸ਼ ਬੁੱਕ ਨਾ ਬਣਾਓ, ਕਿਉਂਕਿ ਜਿਹੜੀਆਂ ਓਰੀਜਨਲ ਆਈਡੀਆਂ ਤੋਂ ਆਪਾਂ, ਕਿਉਂਕਿ ਫੇਕ ਕਮੈਂਟ ਕਰ ਕਰਕੇ ਤੇ ਕੋਈ ਕੋਈ ਬੰਦਾ ਆਪਣੇ ਆਪ ਨੂੰ ਬਹਾਦਰ ਕਹਿੰਦਾ, ਠੀਕ ਆ। ਤੇ ਜੇ ਓਰੀਜਨਲ ਪੇਚਾਂ ਵਾਲੇ ਲੱਭ ਗਏ ਸਾਡੀਆਂ ਵੀਡੀਓ ਪਾਉਂਦੇ ਤੇ ਬਾਈ ਫੇਰ ਨਾ ਕਿਉਂ ਜੇਲ੍ਹ ਤੇ ਰੇਲ ਫੇਰੇ ਸਿੰਘਾਂ ਵਾਸਤੇ ਹੀ ਹੁੰਦੀ ਆ, ਤੇ ਫਿਰ ਘਾਟਾ ਵਾਧਾ ਹੋ ਸਕਦਾ। ਫੇਰ ਨਹੀਂ ਮੈਂ ਕੁਝ ਵੀ ਕਹਿੰਦਾ, ਕਿਉਂਕਿ
ਉਹ ਕਹਿੰਦਾ ਉਹ ਐਡ ਕਰ ਮੈਨੂੰ।
ਜਿੰਦਰ ਸਿੰਘ ਗੁਰਜਿੰਦਰਾ ਕੀ ਆਂਦਾ, ਇਹਦੀ ਵੀ ਸੁਣ ਲਈਏ। ਲੈ ਬਈ ਤੂੰ ਵੀ ਆ ਜਾ, ਤੈਨੂੰ ਬੜਾ ਚਾ, ਆ ਜਾ ਬਈ, ਬੋਲ ਬਈ। ਤੇਰੀਆਂ ਨਿਕਲੀਆਂ ਚੀਕਾਂ ਸਾਲਿਓ, ਮੇਰੀਆਂ ਕਾਹਤੋਂ ਨਿਕਲਣੀਆਂ ਚੀਕਾਂ? ਤੁਹਾਡੀ ਭੈਣ ਦੀਆਂ ਨਿਕਲਣਗੀਆਂ ਸਾਲੇ ਨਾ ਹੁਣ ਤੇ। ਮੈਂ ਦੱਸ ਕਹਿੰਦਾ ਚੀਕਾਂ ਤੇ ਭਰਾਵਾਂ ਤੇਰੀਆਂ ਨਿਕਲੀਆਂ। ਭੈਣ ਚੋ ਭੈਣ ਤੁਹਾਡੀ ਦੀ ਸਾਲਿਓ video ਪਾਉਣ ਦੇ, ਫੋਟੋਆਂ ਪਾਉਣ ਦੇ ਪੁਰਾਣੀ, ਜਿਹੜੀ ਮੇਰੀ ਜ਼ਿੰਦਗੀ 'ਚ ਨਹੀਂ ਹੈਗੀ, ਤੇ ਸਾਲਿਓ ਗੁੱਸਾ ਨਹੀਂ ਚੜੂਗਾ? ਦੱਸੋ ਮੈਨੂੰ। ਸ਼ਰਮ ਨੂੰ ਹੱਥ ਮਾਰੋ ਤੁਸੀਂ ਵੀ ਮਾੜਾ ਮੋਟਾ।
ਬਗੈਰ ਤੋਂ ਤੁਸੀਂ ਇਹ ਗੱਲ ਆਖੋ ਵੀ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜਿਹੜੇ ਇੱਕ ਪ੍ਰਚਾਰਕ ਨੂੰ ਬਣਨ ਲੱਗਿਆ ਨਾ ਕਮ ਸੇ ਕਮ ਵੀ ਪੰਜ ਸਾਲ ਲੱਗ ਜਾਂਦੇ ਆ ਸਟਾਰਟ ਹੋਣ ਨੂੰ, ਠੀਕ ਆ। ਤੁਸੀਂ ਇਹ ਵੇਖੋ, ਮੈਂ ਨੌ ਦਸ ਸਾਲ ਇਹ ਪੰਥ ਦੀ ਸੇਵਾ ਕੀਤੀ, ਜੇ ਮੰਨ ਲਓ ਮੇਰੇ ਕੋਈ ਸ਼ਬਦ ਤੁਹਾਨੂੰ ਨਹੀਂ ਚੰਗੇ ਲੱਗੇ, ਤੁਸੀਂ ਮੈਨੂੰ ਓਦਾਂ ਕਹਿ ਦਿੰਦੇ ਬਾਈ ਆਹ ਚੀਜ਼ ਦਾ ਸੁਧਾਰ ਕਰੀਏ ਆਪਾਂ, ਆਹ ਚੀਜ਼ ਆਪਾਂ ਨੂੰ ਨਹੀਂ ਚੰਗੀ ਲੱਗੀ। ਤੇ ਮੈਂ ਕਹਿੰਦਾ ਮੇਰੇ ਕੋਲ ਭਾਵੇਂ ਕੋਈ ਸਾਲਾ ਅੱਜ ਮਾਰਦੇ ਭਾਵੇਂ ਭਲਕੇ ਮਾਰਦੇ, ਜ਼ਿੰਦਗੀ ਜੀਣ ਦਾ ਸਾਲਾ ਸਾਨੂੰ ਵੀ ਨਹੀਂ ਚਾਅ ਰਹਿ ਗਿਆ ਹੁਣ, ਠੀਕ ਹੈ ਨਾ। ਜਿਹੜੇ ਪੰਥ ਵਾਸਤੇ ਜੀਣ ਮਰਨ ਦੀਆਂ ਗੱਲਾਂ ਕੀਤੀਆਂ, ਜਿਹੜੇ ਪੰਥ ਵਾਸਤੇ ਸੋਚਿਆ ਵੀ ਜ਼ਿੰਦਗੀ ਇਹੋ ਆ, ਉਹ ਪੰਥ ਦੇ ਕਰਿੰਦੇ ਜੇ ਏਦਾਂ ਦੇ ਹਾਲਾਤ ਪੈਦਾ ਕਰਨਗੇ ਵੀ ਅਸੀਂ ਮਤਲਬ ਬਕਵਾਸ ਕਰਨ ਲੱਗ ਜਾਈਏ, ਤੇ ਮੈਂ ਕਹਿੰਦਾ ਵੀ ਉੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸਲ 'ਚ ਤੁਸੀਂ ਪਿਛਲੇ ਦਿਨੀ ਬਹੁਤ ਸਾਰਿਆਂ ਨੇ ਕਿਹਾ ਹੈ ਨਾ, ਜਿੱਦਾਂ ਕੇ ਐਸ ਮੱਖਣ ਚੱਲ ਗਿਆ ਇਹ ਵੀ ਚੱਲ ਜੂਗਾ, ਕੰਮ ਤੇ ਕਰਦੇ ਆ ਯਾਰ। ਜਿਹੜਾ ਇਨਸਾਨ ਜ਼ਿੰਦਗੀ 'ਚ ਨਹੀਂ ਹੈਗਾ ਹਨਾ, ਤੇ ਉਹ ਉਹਨੂੰ ਵਾਰ-ਵਾਰ ਆਪਾਂ ਸਾਹਮਣੇ ਲਿਆ ਲਿਆ ਕੇ ਆਪਾਂ ਜ਼ਖਮਾਂ ਦੇ ਲੂਣ ਪਾਵਾਂਗੇ ਯਾਰ, ਕਿਸੇ ਦੇ ਜ਼ਖਮ ਨੂੰ ਕੁਰੇਦੋਗੇ ਤੇ ਉਹ ਤੁਹਾਨੂੰ ਦੱਸੋ ਮੈਨੂੰ ਵੀ ਇਹ ਕਹੂਗਾ ਕਿ ਭਾਈ ਸਾਹਿਬ ਆਪਕਾ ਬਹੁਤ ਧੰਨਵਾਦ ਹੈ। ਧੰਨਵਾਦ ਕਿੱਥੋਂ ਆਖੂਗਾ? ਪਾਉਣੀ ਯਾਰ ਸਹੁੰ ਰੱਬ ਦੀ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਕਹਿੰਦਾ ਸਾਨੂੰ ਕੋਈ ਨਾ ਸੱਦੇ ਪ੍ਰੋਗਰਾਮ ਤੇ, ਸਾਨੂੰ ਕੋਈ ਬੁਲਾਵੇ ਵੀ ਨਾ, ਅਸੀਂ ਨਹੀਂ ਕਹਿੰਦੇ ਸਾਨੂੰ ਬੁਲਾਓ ਯਾਰ, ਅਸੀਂ ਚੰਗੇ ਨਹੀਂ ਹੈਗੇ, ਪਰ ਸਾਡੇ ਤੋਂ ਪਾਸਾ ਵੱਟੋ, ਸਾਡਾ ਖਹਿੜਾ ਛੱਡੋ। ਆ ਚੁੱਕਾ ਕਹਿੰਦੇ ਇਹ ਨਹੀਂ ਦੇਣਾ। ਟੀਮਾਂ ਮਾਰ ਰਹੇ ਨੇ ਥੋੜੀਆਂ ਬਹੁਤੀਆਂ ਬਣਾਈਆਂ ਨਾ, ਇਹ ਸੀਮਾਂ ਜਦੋਂ ਪਾਰ ਹੋ ਗਈਆਂ ਉਸ ਤੋਂ ਬਾਅਦ। ਨਹੀਂ ਖਲੋਂਦੀ, ਛੱਡ ਜਿਓ ਫਿਰ, ਕੋਈ ਗੱਲ ਨਹੀਂ, ਰੱਖ ਲਾਂਗੇ, ਠੀਕ ਆ। ਤੇ ਜੇ ਚਾਹੁੰਦੇ ਆ ਵੀ ਮੇਰਾ ਮੂੰਹ ਨਾ ਗੰਦਾ ਹੋਵੇ ਤੇ ਚੁੱਪ ਕਰਕੇ ਆਪਣਾ ਸੋਚਦੇ ਤੇ ਇਹ ਆ ਵੀ ਸ਼ਾਇਦ ਇਹਨਾਂ ਦਾ ਪਤਾ ਨਹੀਂ ਕਰਦਾ, ਮੈਂ ਪਤਾ ਮੈਂ ਕਰਦਾ ਹੀ ਪਿਆ ਵਾਂ। ਤੇ video ਵੀ ਭੈਣ ਚੋ facebook ਤੇ ਘੁੰਮਣੀ ਆ, ਇਹ ਵੀ ਮੈਨੂੰ ਪਤਾ ਵਾ। ਇਹ ਮੈਨੂੰ ਦਸ ਦਿਨ ਮਹੀਨਾ ਅੰਦਰ ਜਾਣਾ ਪੈਣਾ ਵਾ, ਕਿਉਂਕਿ ਜਦੋਂ ਮੇਰੇ ਡੱਕੇ ਆ ਗਿਆ, ਮੈਂ ਭੈਣ ਚੋ ਏਦਾਂ ਦਾ ਠੋਕੂਗਾ ਨਾ, ਯਾਦ ਕਰੂਗਾ ਉਹ। ਠੀਕ ਹੈ, ਇਹ ਮੈਨੂੰ ਪੱਕਾ ਪਤਾ ਮੈਨੂੰ ਜਾਣਾ ਪੈਣਾ ਮਹੀਨਾ ਦਾ, ਪਰ ਉਹ ਬੰਦਾ ਯਾਦ ਕਰੂਗਾ ਵੀ ਵਾਕਿਆ ਉਹਦਾ ਵੀ ਕਿਸੇ ਨਾਲ ਵਾਹ ਪਿਆ ਇਹ। ਇਹ ਮੈਂ ਦੱਸਦੀ ਗੱਲ। ਇਹ ਤੁਸੀਂ ਵੇਖ ਲਓ ਵੀ ਮੇਰੀ ਨੌ ਸਾਲ ਦੀ ਤਪੱਸਿਆ ਨੂੰ ਖਰਾਬ ਕਰਨਾ ਸਿੱਖ ਪ੍ਰਚਾਰ ਉਹ ਤੁਹਾਡੇ ਹੱਥ ਆ, ਨਹੀਂ ਰਹਿਣ ਦੇਣਾ ਉਹ ਵੀ ਤੁਹਾਡੇ ਹੱਥ ਆ। ਜੋ ਤੁਸੀਂ ਚਾਹੋਗੇ ਬਸ ਠੀਕ ਆ ਬਈ। ਹੁਣ ਤੇ ਬਸ ਇੱਕੋ ਗੱਲ ਆ, ਠੀਕ ਆ, ਤੁਹਾਨੂੰ ਪੰਜ ਸੱਤ ਦਸ ਬੰਦੇ ਰਲ ਕੇ video ਪਾ ਦਿਓ ਤੇ ਮੈਂ ਬਾਈ ਤੁਹਾਨੂੰ ਮੱਥਾ ਟੇਕ ਦੂੰਗਾ ਬਾਈ। ਵੇਖ ਕੰਮ ਚ ਪਾਉਂਦਾ। ਖੁਸ਼ ਰਹੋ, ਆਨੰਦ ਲੁੱਟੋ, ਤੁਹਾਡਾ ਪੰਥ ਆ, ਗਮ ਰਹੋ ਖੜਾ ਕਰਕੇ। ਮੈਂ ਨਹੀਂ ਕਹਿੰਦਾ ਕਿਸੇ ਨੂੰ, ਬਸ ਮੇਰੇ ਬੀਤ ਚੁੱਕੇ ਪਲਾਂ ਨੂੰ ਸ਼ੇਅਰ ਕਰਕੇ ਆਪਣੀ ਭੈਣ ਦਾ ਰਿਸ਼ਤਾ ਨਾ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।